ਸ੍ਰੀ ਵਾਹਿਗੁਰੂ ਸਾਹਿਬ ਜੀ। ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਾਜੀ ਨਿਵਾਜੀ ਸਾਧ ਸੰਗਤ ਜੀਓ, ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਸ਼ੀਸ਼ ਗੁਰ ਚਰਨਾਂ ਦੇ ਵਿੱਚ ਨਿਵਾ ਕਰਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਆਰਾ ਮੁਕਤਸਰ ਦੀ ਜੰਗ ਦੇ ਵਿੱਚ ਮਾਝੇ ਦੇ ਸਿੰਘਾਂ ਨੂੰ ਬਖਸ਼ਣ ਦੀ ਵਾਰਤਾ ਸਰਵਣ ਕਰਾਂਗੇ ਜੀ। ਜਦ ਕੁਝ ਸਿੰਘ ਅਨੰਦਪੁਰੋਂ ਬੇਦਾਵਾ ਦੇ ਕੇ ਮੁੜੇ ਤਾਂ ਮਾਝੇ ਦੀਆਂ ਮਾਈਆਂ ਨੇ ਕਿਹਾ, ਮਾਝੇ ਦੇ ਜਵਾਨੋ ਆ ਗਏ ਹੋ ਪੂਰੀਆਂ ਪਾ ਕੇ, ਤੁਸੀਂ ਸਾਡੇ ਵਾਲੇ ਕੱਪੜੇ ਪਾ ਕਰਕੇ ਘਰ ਬੈਠੋ, ਚਰਖੇ ਕੱਤੋ ਤੇ ਚੁੱਲ੍ਹੇ ਚੌਂਕੇ ਦਾ ਕੰਮ ਸੰਭਾਲੋ ਤੇ ਅਸੀਂ ਸਿਰਾਂ ਤੇ ਪੱਗਾਂ ਬੰਨ੍ਹ ਗੁਰੂ ਜੀ ਦੇ ਨਾਲ ਜਾ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮਾਤਾ ਭਾਗੋ ਦੇ ਨਾਲ ਇਹ ਚਾਲੀ ਦੇ ਚਾਲੀ ਸਿੰਘ ਮੁੜ ਆਏ ਹਨ।
ਤੇ ਲੱਗੇ ਭੁੱਲਾਂ ਬਖਸ਼ਾਉਣ। ਗੁਰੂ ਜੀ ਨੇ ਕਿਹਾ, ਭਾਈ ਤੁਸੀਂ ਅੱਗੇ ਸਾਡੇ ਨਾਲ ਚੰਗਾ ਨਹੀਂ ਕੀਤਾ, ਨਾ ਹੀ ਚੰਗਾ ਸਾਥ ਦਿੱਤਾ ਹੈ। ਅਨੰਦਪੁਰ ਸਾਨੂੰ ਛੱਡ ਕੇ ਤੁਰ ਆਏ, ਜਿਸ ਤਰ੍ਹਾਂ ਦੀਆਂ ਪੂਰੀਆਂ ਅੱਗੇ ਪਾਈਆਂ ਅਜਿਹੀਆਂ ਹੀ ਹੁਣ ਪਾਉਂਗੇ। ਗੁਰੂ ਜੀ ਇਹ ਆਖ ਕੇ ਅੱਗੇ ਢਾਬ ਵੱਲ ਤੁਰ ਪਏ। ਪਿੱਛੇ ਤੁਰਕੀ ਫੌਜ ਵੀ ਪੁੱਜ ਗਈ। ਗੁਰੂ ਜੀ ਪਾਸ ਬਹੁਤ ਸਾਰੇ ਮਲਵਈ ਸੂਰਮੇ ਸਨ। ਉਹਨਾਂ ਜਾ ਕੇ ਪਹਿਲਾਂ ਹੀ ਢਾਬ ਰੋਕ ਲਈ। ਮਝੈਲ ਸਿੰਘ ਅਜੇ ਪਿੱਛੇ ਹੀ ਸਨ ਕਿ ਤੁਰਕੀ ਦਲ ਮਾਰੋ ਮਾਰ ਕਰਦਾ ਆ ਗਿਆ। ਮਝੈਲਾਂ ਨੇ ਧਾਰ ਲਈ ਕਿ ਮਰਨਾ ਹੀ ਹੈ ਤਾਂ ਗੁਰੂ ਜੀ ਦੇ ਦੁਆਰੇ ਮਰਾਂਗੇ, ਇੱਜ਼ਤ ਤੱਕ ਹੀ ਹੈ ਕੀ ਹੋਣਾ, ਇੱਥੇ ਕੀ ਸ਼ਹੀਦੀਆਂ ਪਾਈਏ। ਮਝੈਲਾਂ ਨੇ ਚਾਦਰਾਂ ਤੇ ਕਛਹਿਰੇ ਝਾੜੀਆਂ ਉੱਪਰ ਪਾ ਦਿੱਤੇ ਤੇ ਆਪ ਉਹਨਾਂ ਦੇ ਪਿੱਛੇ ਹੋ ਰਹੇ। ਦੂਰੋਂ ਵੇਖਣ ਵਾਲੇ ਨੂੰ ਤੰਬੂ ਮਾਲੂਮ ਹੁੰਦੇ ਸਨ। ਸ਼ਾਹੀ ਫੌਜਾਂ ਆਪ ਮੁਹਾਰੀਆਂ ਆ ਰਹੀਆਂ ਸੀ। ਮਝੈਲਾਂ ਨੇ ਅਚਾਨਕ ਹੀ ਗੋਲੀਆਂ ਤੇ ਤੀਰਾਂ ਦੀ ਅਜਿਹੀਆਂ ਵਰਖਾ ਕੀਤੀ ਕਿ ਤੁਰਕ ਦਲ ਦੇ ਦੇ ਛੱਕੇ ਛੁਡਾ ਦਿੱਤੇ। ਉਧਰੋਂ ਗੁਰਾਂ ਗੋਲੀਆਂ ਦੀ ਆਵਾਜ਼ ਸੁਣੀ, ਫੌਜ ਲੈ ਕੇ ਉੱਚੇ ਟਿੱਬੇ ਉੱਤੇ ਜਾ ਚੜ੍ਹੇ ਤੇ ਤੀਰਾਂ ਦੀ ਵਰਖਾ ਆਰੰਭ ਕੀਤੀ ਹੈ ਮੇਰੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਨੇ। ਮਝੈਲਾਂ ਪਾਸ ਜਦ ਤੀਰ ਤੇ ਗੋਲੀਆਂ ਮੁੱਕ ਗਈਆਂ ਤਾਂ ਤੇਗਾਂ ਧੂ ਕੇ ਮੈਦਾਨ ਵਿੱਚ ਆ ਗਏ ਸੂਰਮੇ। ਸਿੰਘਾਂ ਦੀ ਤੇਗ ਅੱਗੇ ਮੁਗਲ ਤੌਬਾ ਤੌਬਾ ਕਰਦੇ ਪਿੱਛੇ ਪੱਤਰਾ ਵਾਚਣ ਲੱਗੇ। ਗੁਰੂ ਜੀ ਨੇ ਤੀਰਾਂ ਅਤੇ ਮਝੈਲਾਂ ਦੀਆਂ ਤਲਵਾਰਾਂ ਨੇ ਸ਼ਾਹੀ ਫੌਜਾਂ ਨੂੰ ਬੜਾ ਨੁਕਸਾਨ ਪਹੁੰਚਾਇਆ। ਉਧਰ ਇਹਦੇ ਨਾਲ ਫੌਜ ਪਿਆਸੀ ਮਰਨ ਲੱਗੀ। ਇਹ ਵੇਖ ਸੂਬੇ ਨੇ ਫੌਜ ਨੂੰ ਹਟਾ ਲਿਆ। ਸਾਰੇ ਹਾਕਮਾਂ ਆਪਸ ਵਿੱਚ ਵਿਚਾਰ ਕੀਤੀ, ਜਦ ਲੱਖਾਂ ਫੌਜਾਂ ਸਨ, ਗੁਰੂ ਜੀ ਉਸ ਵੇਲੇ ਵੀ ਕਾਬੂ ਨਾ ਆਈਆਂ ਆਇਆ, ਹੁਣ ਤਾਂ ਹਜ਼ਾਰਾਂ ਦੀ ਗਿਣਤੀ ਹੈ। ਫੇਰ ਗੁਰੂ ਮਾਲਵੇ ਵਿੱਚ ਹੈ, ਇੱਥੇ ਉਸ ਦੇ ਹਜ਼ਾਰਾਂ ਸਿੰਘ ਤੇ ਸੇਵਕ ਹਨ। ਮਾਲਵੇ ਦੇਸ਼ ਦੇ ਜੰਗਲੀ ਇਲਾਕੇ ਵਿੱਚ ਲੜਨਾ ਵੀ ਬੜਾ ਮੁਸ਼ਕਲ ਹੈ। ਫੇਰ ਗੁਰੂ ਖੁਦ ਹੀ ਬਹਾਦਰ ਤੇ ਕਰਾਮਾਤ ਵਾਲਾ ਹੈ, ਇਹ ਕਿਸੇ ਪਾਸੋਂ ਜਿੱਤਿਆ ਨਹੀਂ ਜਾਣਾ। ਇਹ ਸੋਚ ਕੇ ਪਿੱਛੇ ਨੂੰ ਪਰਤ ਪਏ ਤੇ ਕਿਸੇ ਮੁੜ ਪਿੱਛੇ ਵੱਲ ਨਹੀਂ ਦੇਖਿਆ। ਗੁਰੂ ਜੀ ਨੇ ਜਦ ਵੇਖਿਆ ਮਝੈਲਾਂ ਦੀ ਬਹਾਦਰੀ ਨਾਲ ਦੁਸ਼ਮਣ ਪਿੱਛੇ ਮੁੜ ਗਿਆ ਹੈ, ਤਾਂ ਉਹ ਮਝੈਲਾਂ ਦੇ ਪ੍ਰੇਮ ਵਿੱਚ ਖਿੱਚੇ ਮੈਦਾਨ ਜੰਗ ਵਿੱਚ ਆਏ। ਅੱਗੇ ਮਾਈ ਭਾਗੋ ਫੱਟੜ ਸਿੰਘਾਂ ਦੀ ਮਲਮ ਪੱਟੀ ਕਰ ਰਹੀ ਸੀ। ਗੁਰੂ ਜੀ ਦੇ ਚਰਨਾਂ ਤੇ ਆ ਡਿੱਗੀ। ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ। ਗੁਰੂ ਜੀ ਕੱਲੇ ਕੱਲੇ ਸਿੰਘ ਦਾ ਮੂੰਹ ਪੂੰਝਦੇ, ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਸੱਤ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ ਦਾ ਖਿਤਾਬ ਦੇਈ ਜਾਂਦੇ ਹਨ। ਇੱਕ ਇੱਕ ਸਿੰਘ ਉਦਾਏ ਦਰਜਨਾਂ ਤੁਰਕ ਮਰੇ ਪਏ ਹਨ। ਜਦ ਗੁਰੂ ਜੀ ਅੱਗੇ ਵਧੇ ਤਾਂ ਇੱਕ ਸਿੰਘ ਸਹਿਕ ਰਿਹਾ ਸੀ। ਗੁਰੂ ਜੀ ਨੇ ਉਸਦੇ ਮੂੰਹ ਵਿੱਚ ਪਾਣੀ ਪਾਇਆ ਤੇ ਗੋਦ ਦੇ ਵਿੱਚ ਸਿਰ ਰੱਖ ਕੇ ਪੱਖਾ ਕਰਨ ਲੱਗੇ। ਸਿੱਖ ਨੇ ਅੱਖਾਂ ਖੋਲਣ ਖੋਲ ਦਿੱਤੀਆਂ। ਗੁਰੂ ਜੀ ਨੇ ਆਖਿਆ, ਸਿੱਖਾ ਮੰਗ ਜੋ ਕੁਝ ਮੰਗਣਾ ਹੈ। ਇਸ ਪਰ ਉਸ ਸਿਦਕੀ ਸਿੱਖ ਭਾਈ ਮਹਾ ਸਿੰਘ ਨੇ ਕਿਹਾ, ਗੁਰੂ ਜੀ ਕਿਰਪਾ ਕਰਨ ਲੱਗੇ ਹੋ ਤਾਂ ਬੇਦਾਵੇ ਵਾਲਾ ਕਾਗਜ਼ ਪਾੜ ਦੇਵੋ। ਗੁਰੂ ਜੀ ਨੇ ਮਹਾ ਸਿੰਘ ਨੂੰ ਦੇ ਵੇਖਦਿਆਂ ਹੀ ਬੇਦਾਵੇ ਦਾ ਕਾਗਜ਼ ਪਾੜ ਦਿੱਤਾ। ਉਸੇ ਵੇਲੇ ਮਹਾ ਸਿੰਘ ਨੇ ਪ੍ਰਾਣ ਤਿਆਗ ਦਿੱਤੇ। ਇਹ ਯੁੱਧ ਇੱਕ ਮਾਘ ਸੰਮਤ ਸਤਾਰਾਂ ਸੌ ਬਾਹਠ ਬਿਕਰਮੀ ਨੂੰ ਹੋਇਆ ਸੀ। ਗੁਰਾਂ ਵਰ ਦਿੱਤਾ, ਇਸ ਸਥਾਨ ਨੂੰ ਦੁਨੀਆ ਪੂਜੇਗੀ, ਜੋ ਇਸ ਥਾਂ ਇਸ਼ਨਾਨ ਕਰੇਗਾ ਇਹਨਾਂ ਸ਼ਹੀਦਾਂ ਸਿੰਘਾਂ ਦੀ ਮੁਕਤੀ ਵਾਂਗ ਹੀ ਮੁਕਤ ਹੋ ਜਾਵੇਗਾ। ਗੁਰੂ ਜੀ ਦੀ ਮੁਕਤਿਆਂ ਨੂੰ ਵਰ ਦੇ ਕੇ ਨਾਂਗੇ ਦੀ ਤਰ੍ਹਾਂ ਆ ਗਏ। ਅੱਗੇ ਸਿੰਘਾਂ ਨੇ ਬੜੀ ਸੇਵਾ ਕੀਤੀ। ਗੁਰੂ ਜੀ ਕਈਆਂ ਪਿੰਡਾਂ ਨੂੰ ਤਾਰਦੇ ਰੁਪਾਣੇ ਪਿੰਡ ਆਏ। ਰੁਪਾਣੇ ਪਿੰਡ ਦੀ ਸੰਗਤ ਨੇ ਗੁਰੂ ਜੀ ਦੀ ਬੜੀ ਸੇਵਾ ਕੀਤੀ। ਰੁਪਾਣੇ ਪਿੰਡ ਨੂੰ ਗੁਰੂ ਜੀ ਨੇ ਤਾਰ ਕੇ ਤੇ ਹੋਰ ਕਈ ਪਿੰਡਾਂ ਤੋਂ ਹੋ ਕੇ ਗੁਰੂ ਜੀ ਸਾਬੋ ਕੀ ਤਲਵੰਡੀ ਪੁੱਜ ਗਏ। ਗੁਰੂ ਜੀ ਨੇ ਡੱਲੇ ਦਾ ਮਾਨ ਤੋੜਨਾ। ਸਾਬੋ ਦੀ ਤਲਵੰਡੀ ਡੱਲੇ ਨਾਮ ਦਾ ਸਰਦਾਰ ਰਹਿੰਦਾ ਸੀ। ਉਸਨੇ ਗੁਰੂ ਜੀ ਦੀ ਬੜੀ ਸੇਵਾ ਕੀਤੀ। ਡੱਲਾ ਉਸ ਇਲਾਕੇ ਦਾ ਚੌਧਰੀ ਤੇ ਫੌਜ ਦਾ ਸਰਦਾਰ ਸੀ। ਗੁਰੂ ਜੀ ਦੀ ਦਰਦ ਭਰੀ ਦਾਸਤਾਨ ਸੁਣ ਕੇ ਆਖਣ ਲੱਗਾ, ਸਤਿਗੁਰੂ, ਮੇਰੇ ਵੱਡੇ ਵੱਡੇ ਸੂਰਮੇ ਸਨ, ਦਾਸ ਨੂੰ ਯਾਦ ਕਰ ਲੈਂਦੇ ਤਾਂ ਮੁਗਲਾਂ ਦਾ ਸਤਿਆਨਾਸ਼ ਕਰ ਦਿੰਦਾ। ਮੇਰੇ ਬਹਾਦਰ ਸਿਪਾਹੀਆਂ ਦੇ ਅੱਗੇ ਕਿਸੇ ਦੀ ਮਜਾਲ ਹੈ ਕਿ ਅਟਕ ਜਾਵੇ। ਮੇਰੇ ਸਿਪਾਹੀਆਂ ਦੇ ਹੱਥ ਵੇਖ ਕੇ ਪਠਾਣਾਂ ਦੀ ਤਾਕਤ ਕੀ ਤਾਕਤ ਸੀ ਜੋ ਆਪ ਵੱਲ ਮੂੰਹ ਕਰ ਜਾਂਦੇ। ਗੁਰੂ ਜੀ ਚੁੱਪ ਕੀਤੇ ਡੱਲੇ ਦੀਆਂ ਗੱਪਾਂ ਸੁਣਦੇ ਰਹੇ। ਇੱਕ ਦਿਨ ਇੱਕ ਸਿੱਖ ਨੇ ਨਵੀਂ ਬੰਦੂਕ ਗੁਰੂ ਜੀ ਦੀ ਭੇਟਾ ਕੀਤੀ। ਗੁਰੂ ਜੀ ਨੇ ਡੱਲੇ ਨੂੰ ਕਿਹਾ, ਲਿਆ ਤੇਰੇ ਯੋਧਿਆਂ ਨੂੰ ਵੇਖੀਏ, ਕਿਸੇ ਤੇ ਅਸਾਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਡੱਲੇ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਪਰ ਕਿਸੇ ਨੇ ਹਾਮੀ ਨਾ ਭਰੀ। ਸਾਰਿਆਂ ਜਵਾਬ ਦਿੱਤਾ ਕਿ ਸੂਰਵੀਰਾਂ ਵਾਂਗ ਤਾਂ ਜੰਗ ਵਿੱਚ ਮਰਨ ਨੂੰ ਤਿਆਰ ਆ, ਇਸ ਤਰ੍ਹਾਂ ਬੇਫਾਇਦਾ ਜਾਨ ਨਹੀਂ ਗਵਾ ਸਕਦੇ। ਹਾਰ ਕੇ ਡੱਲੇ ਨੇ ਆ ਕੇ ਕਿਹਾ, ਦਾਤਾ, ਜੰਗ ਵਿੱਚ ਮਰਨ ਵਾਸਤੇ ਤਾਂ ਤਿਆਰ ਹਨ, ਪਰ ਏਦਾਂ ਮਰਨ ਨੂੰ ਤਿਆਰ ਨਹੀਂ। ਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ, ਕੋਈ ਸਿਦਕੀ ਮਰ ਜੀਵੜਾ ਸਿੱਖ ਹੈ ਕੁਰਬਾਨੀ ਲਈ ਨਿਕਲੇ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਲਲਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਰਿਆ ਸੀ, ਜਿੱਥੇ ਪੰਜ ਪਿਆਰੇ ਨਿਪੜੇ ਸੀ। ਤੇ ਇੱਕ ਲਲਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਮਾਰਿਆ। ਕਹਿੰਦੇ ਕੋਈ ਹੈ ਸੂਰਮਾ ਜੋ ਆ ਕੇ ਆਪਣੀ ਜਾਨ ਗਵਾਵੇ? ਇਹ ਵਚਨ ਸੁਣਦੇ ਸਾਰ ਦੇ ਸਿੰਘਾਂ, ਜਿਨ੍ਹਾਂ ਵਿੱਚੋਂ ਇੱਕ ਦਸਤਾਰ ਸਜਾਉਂਦਾ ਤੇ ਦੂਜਾ ਲਿੰਦ ਨਾਲ ਲਿਬੜੇ ਹੱਥਾਂ ਨਾਲ ਹੀ ਇੱਕ ਤਾਣ ਅੱਗੇ ਹੋ ਗਈ ਅਤੇ ਅਰਜ਼ ਕੀਤੀ, ਸਤਿਗੁਰੂ, ਬੰਦੂਕ ਨੂੰ ਪਰਖਣ ਲਈ ਸਾਡੇ ਪਰ ਫਾਇਰ ਕਰੋ। ਗੁਰੂ ਜੀ ਨੇ ਸਿੰਘਾਂ ਦੇ ਸਿਰ ਉੱਤੇ ਦੀ ਫਾਇਰ ਕਰ ਦਿੱਤੀ ਤੇ ਡੱਲੇ ਨੂੰ ਕਿਹਾ, ਵੇਖ ਲੈ, ਸੱਚੇ ਵੀਰ ਮੌਤ ਤੋਂ ਨਹੀਂ ਡਰਦੇ। ਡੱਲਿਆ ਵੇਖ ਕਿ ਚਰਨੀਂ ਡਿੱਗ ਪਿਆ ਤੇ ਆਖਿਆ, ਸੱਚੇ ਸੱਚੇ ਸਤਿਗੁਰੂ, ਆਪ ਹੀ ਜਾਣੋ, ਸਾਡੀ ਤੁੱਛ ਬੁੱਧੀ ਦੀ ਪਹੁੰਚ ਇੱਥੋਂ ਤੱਕ ਕੀ ਤੇ। ਤਾਂ ਸਤਿਗੁਰੂ ਜੀ ਨੇ ਵਚਨ ਕੀਤਾ, ਕਹਿੰਦਾ ਡੱਲਿਆ, ਇਹਨਾਂ ਸਿੰਘਾਂ ਨੇ ਨਾਲ ਹੀ ਇਹ ਜੰਗ ਜਿੱਤੀ ਸੀ। ਇੱਥੇ ਛੱਡ ਕੇ ਭੱਜਣ ਵਾਲਿਆਂ ਨਾਲ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਇੱਥੇ ਤਾਂ ਮਰ ਜੀਵੜਿਆਂ ਦੀ ਲੋੜ ਹੈ ਸਾਡੇ ਦਰਬਾਰ ਦੇ ਵਿੱਚ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਸਾਖੀ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਲੱਗ ਜਾਂਦੀਆਂ ਹਨ। ਸੰਗਤ ਬਖਸ਼ਣ ਯੋਗ ਹਨ। ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲ ਕੇ ਬਾਬਾ ਚੱਕ ਲਾਂਗੇ।